ਹਾਂਜੀ, ਸਾਰੇ ਉਮੀਦਵਾਰਾਂ ਦਾ ਸਵਾਗਤ ਹੈ Education Simplified by OCDC channel ਦੇ ਉੱਪਰ। ਸੋ ਤੁਸੀਂ ਜਾਣਦੇ ਹੋ ਕਿ ਪੰਜਾਬ ਸਰਕਾਰ ਦੁਆਰਾ ਸਪੋਰਟਸ supervisor ਅਤੇ ਸਪੋਰਟਸ ਕੋਚ ਦੀ ਜਿਹੜੀ ਭਰਤੀ ਹੈ, ਉਹ ਅਨਾਉਂਸ ਕੀਤੀ ਗਈ ਹੈ। ਤਾਂ ਇਹ ਭਰਤੀ ਸਿਰਫ ਇੰਟਰਵਿਊ ਦੇ ਉੱਪਰ ਆਧਾਰਿਤ ਹੈ। ਤਾਂ ਇੰਟਰਵਿਊ ਦੇ ਵਿੱਚ ਕਿਹੜੇ ਕੁਐਸਚਨ ਪੁੱਛੇ ਜਾ ਸਕਦੇ ਹਨ ਅਤੇ ਕਿਸ ਤਰ੍ਹਾਂ ਉਹਨਾਂ ਦਾ ਜਿਹੜਾ ਆਨਸਰ ਉਹ ਦਿੱਤਾ ਜਾ ਸਕਦਾ ਹੈ, ਤਾਂ ਇਸ ਦੇ ਲਈ ਕੁਝ ਡੈਮੋ ਕੁਐਸਚਨਸ ਅਤੇ ਉਹਨਾਂ ਦੇ ਆਨਸਰ ਮੈਂ ਤੁਹਾਨੂੰ ਇਸ ਵੀਡੀਓ ਵਿੱਚ ਦੇਣ ਜਾ ਰਿਹਾ ਹਾਂ। ਕੰਪਲੀਟ ਜਿਹੜੇ ਨੋਟਸ ਨੇ, ਉਹ ਤੁਸੀਂ ਪਰਚੇਜ਼ ਕਰਨ ਲਈ ਸੰਪਰਕ ਕਰ ਸਕਦੇ ਹੋ 9569677123 ਦੇ ਉੱਪਰ। WhatsApp message ਵੀ ਕਰ ਸਕਦੇ ਹੋ। ਤਾਂ ਸ਼ੁਰੂ ਕਰਦੇ ਆਪਾਂ ਕੁਐਸਚਨ ਨੰਬਰ 1। ਸੋ ਪਹਿਲਾ ਕੁਐਸਚਨ ਆਪਣਾ ਹੈ, Can you share your experience in sports management and supervision? ਕੀ ਤੁਸੀਂ ਖੇਡ ਪ੍ਰਬੰਧਨ ਜਾਂ ਨਿਗਰਾਨੀ ਵਿੱਚ ਆਪਣਾ ਅਨੁਭਵ ਸਾਂਝਾ ਕਰ ਸਕਦੇ ਹੋ? ਮਤਲਬ ਤੁਹਾਨੂੰ ਤੁਹਾਡੇ ਐਕਸਪੀਰੀਅੰਸ ਬਾਰੇ ਪੁੱਛਿਆ ਜਾ ਸਕਦਾ ਹੈ। ਸੋ ਤੁਸੀਂ ਇਸ ਦਾ ਆਨਸਰ ਕਿਵੇਂ ਕਰੋਗੇ? I have solid background in sports management, ਕਿ ਮੇਰੇ ਕੋਲ ਸਪੋਰਟਸ ਪ੍ਰਬੰਧਨ ਦਾ ਇੱਕ ਠੋਸ ਤਜਰਬਾ ਹੈ, ਪਿਛੋਕੜ ਹੈ। ਠੀਕ ਹੈ, ਨਾਲ ਤੁਸੀਂ ਇੱਥੇ ਬੋਲ ਸਕਦੇ ਹੋ ਕਿ ਤੁਹਾਡੇ ਕੋਲ ਕਿੰਨੇ ਸਾਲ ਦਾ ਐਕਸਪੀਰੀਅੰਸ ਹੈ, ਤੁਸੀਂ ਉੱਥੇ ਇਹ ਦੱਸਣਾ ਜ਼ਰੂਰੀ ਹੈ। ਤੇ in my previous role in dash organization, ਤੁਸੀਂ ਕਿਹੜੀ ਸੰਸਥਾ 'ਚ ਕੰਮ ਕੀਤਾ ਹੈ, ਕਿਹੜੇ ਸਪੋਰਟਸ ਇਵੈਂਟ ਨੂੰ ਤੁਸੀਂ ਮੈਨੇਜ ਕੀਤਾ ਹੈ, ਤਾਂ ਤੁਸੀਂ ਇਹਦੇ ਬਾਰੇ ਦੱਸੋਗੇ। Then I successfully supervised various sports programs, ensuring smooth operations and participant satisfaction. ਤਾਂ ਇਸ ਦਾ ਅਰਥ ਕੀ ਹੋਇਆ ਕਿ ਮੈਂ ਵੱਖ-ਵੱਖ ਖੇਡ ਪ੍ਰੋਗਰਾਮਾਂ ਦੀ ਸਫਲਤਾਪੂਰਵਕ ਨਿਗਰਾਨੀ ਕੀਤੀ ਹੈ, ਨਿਰਵਿਘਨ ਸੰਚਾਲਨ ਕੀਤਾ ਹੈ ਅਤੇ ਭਾਗੀਦਾਰਾਂ ਦੀ ਸੰਤੁਸ਼ਟੀ ਨੂੰ ਯਕੀਨੀ ਬਣਾਇਆ ਹੈ। ਇਸੇ ਤਰ੍ਹਾਂ ਜਿਹੜਾ ਅਗਲਾ ਕੁਐਸਚਨ ਆਪਣਾ ਹੈ, ਉਹ ਹੈ, How do you plan to motivate and lead your team of coaches and staff? ਤੁਸੀਂ ਕੋਚਾਂ ਅਤੇ ਸਟਾਫ ਦੀ ਆਪਣੀ ਟੀਮ ਨੂੰ ਪ੍ਰੇਰਿਤ ਅਤੇ ਅਗਵਾਈ ਕਰਨ ਦੀ ਯੋਜਨਾ ਕਿਵੇਂ ਬਣਾਉਂਦੇ ਹੋ? ਤਾਂ ਇਸ ਦਾ ਆਨਸਰ ਕੁਝ ਇਸ ਪ੍ਰਕਾਰ ਦਿੱਤਾ ਜਾ ਸਕਦਾ ਹੈ ਕਿ I believe in fostering a positive and collaborative work environment. ਮੈਂ ਇੱਕ ਸਕਾਰਾਤਮਕ ਅਤੇ ਸਹਿਯੋਗੀ ਕੰਮ ਦੇ ਮਾਹੌਲ ਨੂੰ ਉਤਸ਼ਾਹਿਤ ਕਰਨ ਵਿੱਚ ਵਿਸ਼ਵਾਸ ਕਰਦਾ ਹਾਂ। I plan to motivate my team by setting clear expectations, providing regular feedback and recognizing their achievements. ਅਰਥਾਤ ਮੈਂ ਸਪਸ਼ਟ ਉਮੀਦਾਂ ਨਿਰਧਾਰਤ ਕਰਕੇ, ਨਿਯਮਿਤ ਫੀਡਬੈਕ ਪ੍ਰਦਾਨ ਕਰਕੇ ਅਤੇ ਉਹਨਾਂ ਦੀਆਂ ਪ੍ਰਾਪਤੀਆਂ ਨੂੰ ਮਾਨਤਾ ਦੇ ਕੇ ਆਪਣੀ ਟੀਮ ਨੂੰ ਪ੍ਰੇਰਿਤ ਕਰਨ ਦੀ ਯੋਜਨਾ ਬਣਾਉਂਦਾ ਹਾਂ। ਕੁਐਸਚਨ ਨੰਬਰ 3 ਆਪਣਾ ਹੈ, What strategies would you implement to enhance participant engagement and satisfaction? ਤੁਸੀਂ ਭਾਗੀਦਾਰਾਂ ਦੀ ਸ਼ਮੂਲੀਅਤ ਅਤੇ ਸੰਤੁਸ਼ਟੀ ਨੂੰ ਵਧਾਉਣ ਲਈ ਕਿਹੜੀਆਂ ਰਣਨੀਤੀਆਂ ਲਾਗੂ ਕਰਦੇ ਹੋ ਜਾਂ ਕਰੋਗੇ? ਤਾਂ ਇਸ ਦਾ ਆਨਸਰ ਤੁਸੀਂ ਇਸ ਪ੍ਰਕਾਰ ਦਿਓਗੇ: To enhance participant engagement, I would focus on creating diverse and inclusive sport program, organizing regular events and tournaments, and soliciting feedback to make continuous improvement.
ਭਾਗੀਦਾਰਾਂ ਦੀ ਸ਼ਮੂਲੀਅਤ ਨੂੰ ਵਧਾਉਣ ਲਈ ਮੈਂ ਵਿਭਿੰਨ ਅਤੇ ਸੰਮਿਲਿਤ, ਇਨਕਲੂਸਿਵ ਦਾ ਮਤਲਬ ਹੁੰਦਾ ਸੰਮਿਲਿਤ, ਖੇਡ ਪ੍ਰੋਗਰਾਮਾਂ ਨੂੰ ਬਣਾਉਣ, ਨਿਯਮਤ ਸਮਾਗਮਾਂ ਅਤੇ ਟੂਰਨਾਮੈਂਟਾਂ ਦਾ ਆਯੋਜਨ ਕਰਨ ਅਤੇ ਲਗਾਤਾਰ ਸੁਧਾਰ ਕਰਨ ਲਈ ਫੀਡਬੈਕ ਮੰਗਣ 'ਤੇ ਧਿਆਨ ਦਿੰਦਾ ਹਾਂ। ਇੱਕ ਸਕਾਰਾਤਮਕ ਅਤੇ ਆਨੰਦਮਈ ਅਨੁਭਵ ਯਕੀਨੀ ਬਣਾ ਕੇ ਅਸੀਂ ਭਾਗੀਦਾਰਾਂ ਦੀ ਸੰਤੁਸ਼ਟੀ ਨੂੰ ਵਧਾ ਸਕਦੇ ਹਾਂ। Means by ensuring a positive and enjoyable experience, we can boost participant satisfaction. Question number 4. How do you handle conflict or dispute within the sports program or among team members? ਤੁਸੀਂ ਖੇਡ ਪ੍ਰੋਗਰਾਮਾਂ ਦੇ ਅੰਦਰ ਜਾਂ ਟੀਮ ਦੇ ਮੈਂਬਰਾਂ ਦੇ ਵਿਚਕਾਰ ਝਗੜਿਆਂ ਨੂੰ ਕਿਵੇਂ ਨਜਿੱਠਦੇ ਹੋ? ਤਾਂ ਤੁਸੀਂ ਇਸ ਦਾ ਆਨਸਰ ਇਸ ਤਰ੍ਹਾਂ ਦੇ ਸਕਦੇ ਹੋ: I believe in addressing conflict promptly and diplomatically. Open communication is key, and I would encourage team members to express their concerns. ਅਰਥਾਤ ਮੈਂ ਝਗੜਿਆਂ ਨੂੰ ਤੁਰੰਤ ਅਤੇ ਕੂਟਨੀਤਿਕ, ਡਿਪਲੋਮੈਟਿਕ ਤੋਂ ਭਾਵ ਹੁੰਦਾ ਕੂਟਨੀਤਿਕ, ਢੰਗ ਨਾਲ ਹੱਲ ਕਰਨ ਵਿੱਚ ਵਿਸ਼ਵਾਸ ਰੱਖਦਾ ਹਾਂ। ਖੁੱਲ੍ਹਾ ਸੰਚਾਰ ਮਹੱਤਵਪੂਰਨ ਹੈ, ਮਤਲਬ ਓਪਨ ਕਮਿਊਨੀਕੇਸ਼ਨ ਜਿਹੜੀ ਹੈ ਉਹ ਸਿਗਨੀਫੀਕੈਂਟ ਹੈ, ਅਤੇ ਮੈਂ ਟੀਮ ਦੇ ਮੈਂਬਰਾਂ ਨੂੰ ਆਪਣੀਆਂ ਚਿੰਤਾਵਾਂ ਪ੍ਰਗਟ ਕਰਨ ਲਈ ਉਤਸ਼ਾਹਿਤ ਕਰਦਾ ਹਾਂ, ਠੀਕ ਹੈ, ਤਾਂ ਕਿ ਜਿਸ ਦੀ ਵੀ ਕੋਈ ਕੰਸਰਨ, ਜਿਸ ਦੀ ਵੀ ਕੋਈ ਚਿੰਤਾ ਹੋਵੇਗੀ ਜਾਂ ਉਹ ਪ੍ਰਗਟ ਕਰੇਗਾ, ਤਾਂ ਜਿਹੜੇ ਝਗੜੇ ਦੀ ਸੰਭਾਵਨਾ ਹੈ ਉਹ ਘੱਟ ਜਾਂਦੀ ਹੈ। ਸੋ ਇਸ ਤਰ੍ਹਾਂ ਹੀ ਇਸ ਆਨਸਰ ਨੂੰ ਇਸ ਪ੍ਰਕਾਰ ਐਕਸਟੈਂਡ ਵੀ ਕੀਤਾ ਜਾ ਸਕਦਾ ਹੈ ਕਿ by facilitating constructive communication or conversation and finding a mutually beneficial solution, we can resolve conflict and maintain a positive dynamics. ਅਰਥਾਤ ਉਸਾਰੂ ਗੱਲਬਾਤ ਦੀ ਸਹੂਲਤ ਦੇ ਕੇ ਮੈਂ ਆਪਸੀ ਲਾਭਦਾਇਕ ਹੱਲ ਲੱਭ ਕੇ ਟਕਰਾਵਾਂ ਨੂੰ ਹੱਲ ਕਰ ਸਕਦਾ ਹਾਂ ਅਤੇ ਇੱਕ ਸਕਾਰਾਤਮਕ ਟੀਮ ਗਤੀਸ਼ੀਲਤਾ ਬਣਾ ਕੇ ਰੱਖ ਸਕਦਾ ਹਾਂ। Question number 5. What measures would you take to ensure the safety and well-being of participants in sport activities? ਖੇਡ ਗਤੀਵਿਧੀਆਂ ਵਿੱਚ ਭਾਗ ਲੈਣ ਵਾਲਿਆਂ ਦੀ ਸੁਰੱਖਿਆ ਅਤੇ ਤੰਦਰੁਸਤੀ ਨੂੰ ਯਕੀਨੀ ਬਣਾਉਣ ਲਈ ਤੁਸੀਂ ਕੀ ਉਪਾਅ ਕਰੋਗੇ? ਤਾਂ ਇਸ ਦਾ ਆਨਸਰ ਦੇਣਾ ਹੈ ਆਪਾਂ: Safety is top priority. ਸੁਰੱਖਿਆ ਇੱਕ ਪ੍ਰਮੁੱਖ ਤਰਜੀਹ ਹੈ। I would implement thorough safety protocols, conduct regular equipment inspections, and ensure that all staff members are trained in the first aid. ਮੈਂ ਪੂਰੀ ਤਰ੍ਹਾਂ ਸੁਰੱਖਿਆ ਪ੍ਰੋਟੋਕੋਲ ਨੂੰ ਲਾਗੂ ਕਰਾਂਗਾ, ਨਿਯਮਤ ਸਾਜ਼ੋ ਸਮਾਨ ਦੀ ਜਾਂਚ ਕਰਾਂਗਾ ਅਤੇ ਇਹ ਯਕੀਨੀ ਬਣਾਵਾਂਗਾ ਕਿ ਸਾਰੇ ਸਟਾਫ ਮੈਂਬਰ ਫਸਟ ਏਡ ਵਿੱਚ ਸਿੱਖਿਅਤ ਹਨ। Clear communication with participants and their guardians regarding safety guidelines is crucial to create a secure sports environment. ਇਸ ਤੋਂ ਇਲਾਵਾ ਸੁਰੱਖਿਆ ਦਿਸ਼ਾ ਨਿਰਦੇਸ਼ਾਂ ਦੇ ਸੰਬੰਧ ਵਿੱਚ ਭਾਗੀਦਾਰਾਂ ਅਤੇ ਉਹਨਾਂ ਦੇ ਸਰਪ੍ਰਸਤਾਂ ਨਾਲ ਸਪਸ਼ਟ ਸੰਚਾਰ ਬਹੁਤ ਮਹੱਤਵਪੂਰਨ ਹੈ। ਸੋ ਅਜਿਹਾ ਕਰਨ ਨਾਲ ਸੁਰੱਖਿਅਤ ਖੇਡ ਵਾਤਾਵਰਨ ਬਣਾਇਆ ਜਾ ਸਕਦਾ ਹੈ। ਹੁਣ ਚੱਲਦੇ ਆਪਾਂ ਕੁਐਸਚਨ ਨੰਬਰ 6 ਦੇ ਉੱਪਰ। ਕੁਐਸਚਨ ਨੰਬਰ 6 ਹੈ, How do you stay updated on latest trends and development in sports industry? ਤੁਸੀਂ ਖੇਡ ਉਦਯੋਗ ਵਿੱਚ ਨਵੀਨਤਮ ਰੁਝਾਨਾਂ ਅਤੇ ਵਿਕਾਸ ਬਾਰੇ ਕਿਵੇਂ ਆਪਣੇ ਆਪ ਨੂੰ ਅਪਡੇਟ ਰੱਖਦੇ ਹੋ? ਤਾਂ ਇਸ ਦਾ ਆਨਸਰ ਕਰਾਂਗੇ, I stay updated by regularly attending sport management conferences, participating in professional development courses and networking with industry professionals. ਮੈਂ ਸਪੋਰਟਸ ਮੈਨੇਜਮੈਂਟ ਕਾਨਫਰੰਸਾਂ ਵਿੱਚ ਨਿਯਮਿਤ ਤੌਰ 'ਤੇ ਸ਼ਾਮਲ ਹੋ ਕੇ, ਪੇਸ਼ੇਵਰ ਵਿਕਾਸ ਕੋਰਸਾਂ ਵਿੱਚ ਹਿੱਸਾ ਲੈ ਕੇ ਅਤੇ ਉਦਯੋਗ ਦੇ ਪੇਸ਼ੇਵਰਾਂ ਨਾਲ ਨੈਟਵਰਕਿੰਗ ਕਰਕੇ ਅਪਡੇਟ ਰਹਿੰਦਾ ਹਾਂ। I also make a point to follow reputable sports publication and websites to stay informed about the latest trends and best practices. I also make a point to follow reputable sports publication and websites to stay informed about the latest trends and best practices. ਮੈਂ ਨਵੀਨਤਮ ਰੁਝਾਨਾਂ ਅਤੇ ਵਧੀਆ ਅਭਿਆਸਾਂ ਬਾਰੇ ਆਪਣੇ ਆਪ ਨੂੰ ਅਪਡੇਟ ਰੱਖਣ ਲਈ ਵੈਬਸਾਈਟਸ ਅਤੇ ਜਿਹੜੇ ਪਬਲਿਸ਼ਰ ਨੇ, ਉਹਨਾਂ ਨੂੰ ਵੀ ਫੋਲੋ ਕਰਦਾ ਹਾਂ। ਇੱਥੇ ਪਬਲੀਕੇਸ਼ਨ ਤੋਂ ਭਾਵ ਹੈ ਕਿ ਜਿਹੜੇ ਨਾਮਵਰ ਕੋਈ ਰਸਾਲੇ ਨੇ ਜਾਂ ਕੋਈ ਜਰਨਲ ਨੇ, ਜੋ ਸਿਰਫ ਖੇਡਾਂ ਬਾਰੇ ਅਪਡੇਟਸ ਦਿੰਦੇ ਨੇ, ਠੀਕ ਹੈ। ਤਾਂ ਅਜਿਹੇ ਰਸਾਲਿਆਂ ਦੇ ਜਾਂ ਅਜਿਹੇ ਜਰਨਲਸ ਦੇ ਨਾਮ ਵੀ ਤੁਹਾਨੂੰ ਪੁੱਛੇ ਜਾ ਸਕਦੇ ਨੇ ਕਿ ਖੇਡਾਂ ਦੇ ਲਈ ਸਭ ਤੋਂ ਵਧੀਆ ਅਪਡੇਟਸ ਕਿਹੜੇ ਜਰਨਲ ਰਾਹੀਂ ਸਾਨੂੰ ਮਿਲ ਸਕਦੀਆਂ ਨੇ। ਤਾਂ ਇਸ ਤਰ੍ਹਾਂ ਦੇ ਜਿਹੜੇ ਕੁਐਸਚਨ ਨੇ, ਉਹ ਵੀ ਤੁਹਾਨੂੰ ਪੁੱਛੇ ਜਾਣ ਦੀ ਬਹੁਤ ਸੰਭਾਵਨਾ ਹੈ। ਸੋ ਇਹ ਸਾਰੇ ਕੁਐਸਚਨ ਅਤੇ ਉਹਨਾਂ ਦੇ ਆਨਸਰ ਵੀ ਤੁਹਾਨੂੰ ਮੇਰੇ PDF ਜਾਂ ਵੀਡੀਓ ਨੋਟਸ ਵਿੱਚ ਮਿਲ ਜਾਣਗੇ, ਤਾਂ ਤੁਸੀਂ ਉਹਦੇ ਲਈ ਸੰਪਰਕ ਕਰਨਾ ਹੈ 9569677123 ਦੇ ਉੱਪਰ। ਚੱਲਦੇ ਆਪਾਂ ਅਗਲੇ ਕੁਐਸਚਨ ਤੇ। Question number 7, Can you provide an example of successful sports program or event you have organized in the past? ਕੀ ਤੁਸੀਂ ਇੱਕ ਸਫਲ ਖੇਡ ਪ੍ਰੋਗਰਾਮ ਜਾਂ ਇਵੈਂਟ ਦੀ ਉਦਾਹਰਨ ਦੇ ਸਕਦੇ ਹੋ ਜੋ ਤੁਸੀਂ ਪਿਛਲੇ ਸਮੇਂ ਵਿੱਚ ਆਯੋਜਿਤ ਕੀਤਾ ਹੈ? ਸੋ ਇਸ ਦਾ ਆਨਸਰ ਤੁਸੀਂ ਇਸ ਤਰੀਕੇ ਨਾਲ ਦੇ ਸਕਦੇ ਹੋ ਕਿ In my previous role, I organized community sports festival that saw a significant increase in participation and positive feedback. ਮੇਰੀ ਪਿਛਲੀ ਭੂਮਿਕਾ ਵਿੱਚ ਮੈਂ ਇੱਕ ਕਮਿਊਨਿਟੀ ਸਪੋਰਟਸ ਫੈਸਟੀਵਲ ਦਾ ਆਯੋਜਨ ਕੀਤਾ, ਜਿਸ ਵਿੱਚ ਭਾਗੀਦਾਰੀ ਅਤੇ ਸਕਾਰਾਤਮਕ ਫੀਡਬੈਕ ਵਿੱਚ ਇੱਕ ਮਹੱਤਵਪੂਰਨ ਵਾਧਾ ਦੇਖਿਆ ਗਿਆ। By collaborating with local businesses for sponsorships, implementing creative marketing strategies, and ensuring flawless event logistics, we created a memorable and successful sports program. ਇਸ ਦਾ ਅਰਥ ਹੋਇਆ ਕਿ ਸਪਾਂਸਰਸ਼ਿਪ ਲਈ ਸਥਾਨਕ ਕਾਰੋਬਾਰਾਂ ਨਾਲ ਸਹਿਯੋਗ ਕਰਕੇ, ਰਚਨਾਤਮਕ ਮਾਰਕੀਟਿੰਗ ਰਣਨੀਤੀ ਨੂੰ ਲਾਗੂ ਕਰਕੇ ਅਤੇ ਨਿਰਦੋਸ਼ ਇਵੈਂਟ ਲੌਜਿਸਟਿਕ ਨੂੰ ਯਕੀਨੀ ਬਣਾ ਕੇ ਅਸੀਂ ਇੱਕ ਯਾਦਗਾਰ ਅਤੇ ਸਫਲ ਪ੍ਰੋਗਰਾਮ ਬਣਾਇਆ। ਸੋ ਇਸੇ ਤਰ੍ਹਾਂ ਇਸ ਕੁਐਸਚਨ ਦੇ ਵਿੱਚੋਂ ਬਹੁਤ ਸਾਰੇ ਹੋਰ ਵੀ ਕੁਐਸਚਨ ਅਰਾਈਜ਼ ਹੋ ਸਕਦੇ ਨੇ ਕਿ ਖੇਡਾਂ ਨੂੰ ਸਪਾਂਸਰਸ਼ਿਪ ਕੌਣ-ਕੌਣ ਕਰ ਸਕਦਾ ਹੈ, ਠੀਕ ਹੈ, ਜਾਂ ਕਿਹੜੇ ਕੱਪ ਨੂੰ ਕਿਸ ਨੇ ਸਪਾਂਸਰ ਕੀਤਾ ਹੈ। ਤਾਂ ਇਸ ਤਰ੍ਹਾਂ ਦੇ ਪ੍ਰਸ਼ਨ ਵੀ ਪੁੱਛੇ ਜਾ ਸਕਦੇ ਨੇ ਅਤੇ ਨਾਲ ਹੀ ਕਿਹੜੀਆਂ ਤੁਸੀਂ ਮਾਰਕੀਟਿੰਗ ਜਿਹੜੀਆਂ ਰਣਨੀਤੀਆਂ ਨੇ ਉਹ ਅਪਣਾ ਸਕਦੇ ਹੋ, ਜਾਂ ਜਿਹੜੇ ਸਥਾਨਕ ਕਾਰੋਬਾਰੀ ਹੁੰਦੇ ਨੇ, ਮਤਲਬ ਲੋਕਲ ਬਿਜ਼ਨਸ ਹੁੰਦੇ ਨੇ, ਤੁਸੀਂ ਉਹਨਾਂ ਨੂੰ ਖੇਡਾਂ ਦੇ ਵਿੱਚ ਕਿਵੇਂ ਆਪਣਾ ਜਿਹੜਾ ਹੈਗਾ ਯੋਗਦਾਨ ਪਾਉਣ ਦੇ ਲਈ ਪ੍ਰੇਰਿਤ ਕਰ ਸਕਦੇ ਹੋ। ਸੋ ਇਸ ਤਰ੍ਹਾਂ ਦੇ ਬਹੁਤ ਸਾਰੇ ਜਿਹੜੇ ਪ੍ਰਸ਼ਨ ਨੇ ਉਹ ਬਣ ਸਕਦੇ ਨੇ। ਬਹੁਤ ਵਾਰ ਇੱਦਾਂ ਵੀ ਦੇਖਿਆ ਜਾਂਦਾ ਕਿ ਜਦੋਂ ਆਪਾਂ ਇੰਟਰਵਿਊ ਦੇ ਵਿੱਚ ਕੋਈ ਸਬਜੈਕਟਿਵ ਕੁਐਸਚਨ ਦਾ ਆਨਸਰ ਦਿੰਦੇ ਹਾਂ, ਤਾਂ ਤੁਹਾਡੇ ਉੱਤਰ ਦੇ ਵਿੱਚੋਂ ਹੀ ਬਹੁਤ ਸਾਰੇ ਕੁਐਸਚਨ ਅਰਾਈਜ਼ ਹੋ ਜਾਂਦੇ ਹਨ, ਤਾਂ ਤੁਸੀਂ ਉਹਨਾਂ ਨੂੰ ਆਪਾਂ ਫੋਲੋ ਅਪ ਕੁਐਸਚਨ ਵੀ ਕਹਿੰਦੇ ਹਾਂ। ਸੋ ਉਹਨਾਂ ਦੇ ਉੱਤਰਾਂ ਲਈ ਵੀ ਤੁਹਾਨੂੰ ਤਿਆਰ ਰਹਿਣਾ ਪਵੇਗਾ ਇਸ ਇੰਟਰਵਿਊ ਦੇ ਲਈ। ਸੋ ਬਹੁਤ ਸਾਰੇ ਫੋਲੋ ਅਪ ਕੁਐਸਚਨ ਜਿਹੜੇ ਪੁੱਛੇ ਜਾ ਸਕਦੇ ਨੇ, ਉਹ ਵੀ ਅਤੇ ਨਾਲ ਉਹਨਾਂ ਦੇ ਆਨਸਰ ਤੁਹਾਨੂੰ ਨੋਟਸ ਦੇ ਵਿੱਚ ਮਿਲ ਜਾਣਗੇ। ਤਾਂ ਉਮੀਦ ਕਰਦਾ ਇਹ ਵੀਡੀਓ ਤੁਹਾਨੂੰ ਵਧੀਆ ਲੱਗੇਗਾ। ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲੋ। Thank you, thanks for watching.